ਗਾਇਸ, ਤੇ ਅੱਜ ਅਸੀਂ ਬਣਾਉਣੀ ਆ ਭਰਵੀਂ ਸ਼ਿਮਲਾ ਮਿਰਚ। ਤੇ ਸ਼ਿਮਲਾ ਮਿਰਚ ਅਸੀਂ ਧੋ ਕੇ ਇਸ ਤਰ੍ਹਾਂ ਕਰ ਲਈ ਸੀ। ਇਹਦੇ ਵਿੱਚ ਜਿੰਨੇ ਵੀ ਬੀਜ ਸੀਗੇ ਸਾਰੇ ਕੱਢ ਲਏ ਸੀਗੇ ਸ਼ਿਮਲਾ ਮਿਰਚ ਚੋਂ। ਤੇ ਆਲੂ ਦਾ ਆਲੂ ਦੀ ਸਾਰੀ ਪਿੱਠੀ ਅਸੀਂ ਤਿਆਰ ਕਰ ਲਈ। ਆਲੂ ਉਬਾਲ ਲਏ ਸੀ। ਇਹਦੇ ਵਿੱਚ ਨਮਕ, ਮਿਰਚ ਤੇ ਹਲਦੀ, ਜੀਰਾ ਪਾ ਕੇ ਸਾਰਾ ਮਸਾਲਾ ਤਿਆਰ ਕਰ ਲਿਆ। ਤੇ ਇੱਧਰ ਗਾਇਜ਼ ਗੈਸ ਦੇ ਉੱਪਰ ਆਪਾਂ ਫਰਾਈ ਪੈਨ ਰੱਖ ਲਿਆ ਸੀ। ਇਹਦੇ ਵਿੱਚ ਪਿਆਜ਼ ਕੱਟ ਲਏ ਸੀ ਹਲਕੇ ਹਲਕੇ, ਤੇ ਇੱਕ ਪਾਈ ਸੀ ਆਪਾਂ ਮਿਰਚ, ਹਰੀ ਮਿਰਚ। ਤੇ ਹੁਣ ਆਪਾਂ ਆਲੂ ਦੀ ਪਿੱਠੀ ਪਾਤੀ ਤੇ ਇਸ ਤਰ੍ਹਾਂ ਇਹਨੂੰ ਆਪਾਂ ਹੁਣ ਰਲਾ ਦਾਂਗੇ। ਦੇਖੋ ਗਾਇਜ਼, ਤੇ ਇਸ ਤਰ੍ਹਾਂ ਗਾਇਜ਼ ਭਰਵੀਂ ਸ਼ਿਮਲਾ ਮਿਰਚ ਬਣ ਕੇ ਤਿਆਰ ਹੋਊਗੀ। ਤੇ ਤੁਸੀਂ ਆਪਣੇ ਘਰ ਦੇ ਵਿੱਚ ਜ਼ਰੂਰ ਟਰਾਈ ਕਰਿਓ। ਇਸ ਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਸ ਦੀ ਰੈਸਿਪੀ ਬਹੁਤ ਪਸੰਦ ਆਊਗੀ। ਤੇ ਇਸ ਤਰ੍ਹਾਂ ਤੁਸੀਂ ਹੁਣ ਮਸਾਲੇ ਨੂੰ ਹਲਕਾ ਹਲਕਾ ਹਿਲਾ ਲੈਣਾ। ਲਓ ਜੀ, ਜਦੋਂ ਆਪਣੇ ਆਲੂ ਵਾਲਾ ਮਸਾਲਾ ਠੰਡਾ ਹੋ ਗਿਆ, then ਉਹਨਾਂ ਨੂੰ ਆਪਾਂ ਇਸ ਤਰ੍ਹਾਂ ਸ਼ਿਮਲਾ ਮਿਰਚ ਦੇ ਵਿੱਚ ਭਰ ਲੈਣਾ ਗਾ। ਠੀਕ ਹੈ ਜੀ, ਇਸ ਤਰ੍ਹਾਂ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਭਰਨ ਤੋਂ ਬਾਅਦ ਤੇਲ ਗਰਮ ਕਰਕੇ ਫਿਰ ਉਸਨੂੰ ਇਸ ਤਰ੍ਹਾਂ ਆਪਾਂ ਪਾ ਦੇਣਾ ਆ।